ਸਤਿਕਾਰਯੋਗ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮ ਸਾਥੀਓ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਥੀਓ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫ਼ਰੰਟ ਵੱਲੋਂ 28 ਸਤੰਬਰ ਨੂੰ ਦਿਨ ਐਤਵਾਰ ਦਿੜਬਾ ਵਿੱਤ ਮੰਤਰੀ ਦੇ ਸ਼ਹਿਰ ਜਿਹੜਾ ਹੈ, ਉਹ ਆਪਣੀ ਰੋਸ ਰੈਲੀ ਰੱਖੀ ਗਈ ਹੈ। ਔਰ ਇਹ ਜਿਹੜੀ ਰੋਸ ਰੈਲੀ ਹੈ, ਤੁਸੀਂ ਸਾਰੇ ਜਾਣਦੇ ਹੀ ਹੋ ਕਿ ਹੁਣ ਤੱਕ ਜਿੰਨੇ ਵੀ ਆਪਣੇ ਆਰਡਰ ਆਏ ਨੇ ਮਾਨਯੋਗ ਹਾਈ ਕੋਰਟ ਔਰ ਸੁਪਰੀਮ ਕੋਰਟ ਤੋਂ, ਔਰ ਮਾਨਯੋਗ ਹਾਈ ਕੋਰਟ ਦੇ ਵਿੱਚ ਜਿੰਨੀਆਂ ਕੰਟੈਂਪਟ ਪਈਆਂ ਨੇ, ਉਦੋਂ ਬਾਅਦ ਜਿੰਨੇ ਸਪੀਕਿੰਗ ਆਰਡਰ ਆਏ ਹੈ, ਉਸ ਤੋਂ ਬਾਅਦ ਵਿਭਾਗ ਵੱਲੋਂ ਜੋ ਕਾਰਵਾਈਆਂ ਕੀਤੀਆਂ ਗਈਆਂ, ਉਹ ਕਾਫੀ ਨਿਰਾਸ਼ਾਜਨਕ ਰਹੀਆਂ। ਔਰ ਅਸੀਂ ਦੇਖ ਚੁੱਕੇ ਹਾਂ ਕਿ ਕੁਝ ਭਰਤੀਆਂ ਦੇ ਵਿੱਚ 3 ਤੋਂ 4 ਮਹੀਨੇ ਹੋ ਚੁੱਕੇ ਆ, ਕੁਝ ਦੇ ਵਿੱਚ 2 ਮਹੀਨੇ ਵੀ ਹੋ ਗਏ ਆ, ਕਈਆਂ ਦੇ ਹੁਣ ਸਪੀਕਿੰਗ ਆਰਡਰ ਆ ਰਹੇ ਆ। ਤਾਂ ਉਹਦੇ ਵਿੱਚ ਦੇਖਣੇ ਨੂੰ ਕੀ ਮਿਲਦਾ ਹੈ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੁਣ ਤੱਕ ਜਿਹੜੀਆਂ ਫਿਕਸੇਸ਼ਨਾਂ ਉਹ ਸਹੀ ਰੂਪ ਦੇ ਵਿੱਚ ਨਹੀਂ ਹੋ ਰਹੀਆਂ ਹੈਗੀਆਂ। ਤਾਂ ਇਸ ਤੋਂ ਸਾਫ਼ ਪਤਾ ਚੱਲਦਾ ਹੈਗਾ ਕਿ ਸਰਕਾਰ ਜਿਹੜੀ ਹੈ ਉਹ ਟਾਲ ਮਟੋਲ ਦੀ ਨੀਤੀ ਜਿਹੜੀ ਹੈ ਉਹ ਅਪਣਾ ਰਹੀ ਹੈ। ਵਿਭਾਗ ਵੱਲੋਂ ਵੀ ਜਿਹੜਾ ਹੈਗਾ ਇਸ ਦੇ ਵਿੱਚ ਜਿਹੜਾ ਉਹ ਆਪਣਾ ਬਣਦਾ ਰੋਲ ਜਿਹੜਾ ਹੈਗਾ ਸਰਕਾਰ ਦੀ ਸ਼ਹਿ ਤੇ ਜਿਹੜਾ ਉਹ ਨਿਭਾਇਆ ਜਾ ਰਿਹਾ ਹੈਗਾ। ਸੋ ਸਾਥੀਓ, ਇੱਥੇ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਹੈਗਾ ਕਿ ਹੁਣ ਤੱਕ ਤੁਸੀਂ ਸਾਰੇ ਜਿਹੜਾ ਹੈ ਉਹ ਇਸ ਚੀਜ਼ ਤੋਂ ਦੂਰ ਰਹੇ ਹੋ, ਤੁਸੀਂ ਸੰਘਰਸ਼ ਤੋਂ ਵੀ ਦੂਰ ਰਹੇ ਹੋ, ਔਰ ਤੁਹਾਡੀ ਸੰਘਰਸ਼ ਦੇ ਵਿੱਚ ਜਿਹੜੀ ਹੈ ਉਹ ਸਿਰਫ ਨਾਮ ਮਾਤਰ ਹੀ ਜਿਹੜਾ ਉਹ ਪਹਿਲ ਕਦਮੀ ਰਹੀ ਹੈ, ਜਾਂ ਆਪਾਂ ਕਹਿ ਸਕਦੇ ਹਾਂ ਤੁਹਾਡਾ ਯੋਗਦਾਨ ਰਿਹਾ ਹੈਗਾ। ਤਾਂ ਇਹ ਹੁਣ ਉਹ ਵੇਲਾ ਆ ਗਿਆ ਜਦੋਂ ਸਰਕਾਰ ਨੇ ਪੁੱਠੀ ਚਾਲ ਚੱਲੀ ਹੈ, ਤਾਂ ਉਸ ਪੁੱਠੀ ਚਾਲ ਨੂੰ ਜਿਹੜਾ ਪੁੱਠਾ ਗੇੜਾ ਜਿਹੜਾ ਹੈ ਉਹ ਤੁਸੀਂ ਦੇਣਾ ਹੈ। ਔਰ ਜੋ ਸਰਕਾਰ ਸੋਚ ਰਹੀ ਹੈਗੀ ਹੈ ਕਿ ਅਸੀਂ ਇਸ ਨੂੰ ਉਲਝਾ ਕੇ ਇਸ ਮਸਲੇ ਨੂੰ ਜਿਹੜਾ ਹੈਗਾ ਉਹ ਅਸੀਂ ਗਲਤ ਤਰੀਕੇ ਨਾਲ ਫਿਕਸੇਸ਼ਨਾਂ ਕਰਕੇ ਔਰ ਗਲਤ ਤਰੀਕੇ ਦਾ ਮਾਹੌਲ ਬਣਾ ਕੇ ਜਿਹੜਾ ਹੈਗਾ ਉਹ ਇਹਨਾਂ ਨੂੰ ਹਰਾਸਮੈਂਟ ਕਰਾਂਗੇ, ਤਾਂ ਇਸ ਤੋਂ ਅਸੀਂ ਭਲੀ ਭਾਂਤ ਜਾਣੂ ਹਾਂ ਕਿ ਸਾਡਾ ਜਿਹੜਾ ਕੰਮ ਉਹ ਕਿਵੇਂ ਹੱਲ ਹੋਊਗਾ। ਸੋ ਸਾਥੀਓ, ਏਕਾ ਤੇ ਸੰਘਰਸ਼ ਜਿਹੜਾ ਹੈ ਉਹ ਵੱਡੇ ਵੱਡੇ ਜਿਹੜੇ ਹੁਣ ਤੱਕ ਕੰਮ ਹੋਏ ਨੇ ਉਹਨਾਂ ਨੂੰ ਏਕੇ ਤੇ ਸੰਘਰਸ਼ ਦੇ ਰਾਹੀਂ ਆਪਾਂ ਨੇ ਹੱਲ ਕਰਵਾਇਆ ਗਿਆ। ਆਪਾਂ ਦੇਖ ਸਕਦੇ ਹਾਂ ਕਿ ਆਪਣੇ ਚਾਹੇ ਵਿਭਾਗੀ ਕੰਮ ਹੋਣ ਤੇ ਚਾਹੇ ਸਰਕਾਰੀ ਦਰਬਾਰੇ ਜਿਹੜੇ ਕੰਮ ਹੋਣ, ਉਹ ਮੁਲਾਜ਼ਮਾਂ ਦੇ ਅੱਜ ਤੱਕ ਸਿਰਫ ਤੇ ਸਿਰਫ ਜਿਹੜਾ ਅੜੇ ਹੋਏ ਜਿਹੜੇ ਕੰਮ ਨੇ ਉਹ ਏਕੇ ਔਰ ਸੰਘਰਸ਼ ਦੀ ਵਜ੍ਹਾ ਕਰਕੇ ਹੀ ਜਿਹੜਾ ਉਹਨਾਂ ਦੇ ਰਾਹ ਜਿਹੜੇ ਉਹ ਸੁਖਾਲੇ ਹੋਏ ਔਰ ਏਕੇ ਦੀ ਬਦੌਲਤ ਹੀ ਜਿਹੜਾ ਉਹ ਕੰਮ ਸਿਰੇ ਚੜ੍ਹੇ ਆ। ਤਾਂ 28 ਸਤੰਬਰ ਇੱਕ ਇਤਿਹਾਸਿਕ ਦਿਨ ਹੈ, ਸ਼ਹੀਦ ਆਜਮ ਸ਼ਹੀਦ ਭਗਤ ਸਿੰਘ ਉਹਨਾਂ ਦਾ ਜਨਮ ਦਿਨ ਵੀ ਹੈ। ਔਰ ਇਸ ਖਾਸ ਦਿਨ ਤੇ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਸੋਚ ਹੈ ਉਸ ਤੇ ਵੀ ਆਪਾਂ ਜਦੋਂ ਗੱਲ ਕਰਦੇ ਹਾਂ ਕਿ ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਤਾਂ ਉਹ ਵੇਲਾ ਆ ਗਿਆ ਕਿ ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦਈਏ। ਉਹ ਪਹਿਰਾ ਤਾਂ ਹੀ ਹੋਣਾ ਹੈਗਾ ਜੇਕਰ ਅਸੀਂ 28 ਵਾਲੀ ਇਸ ਰੈਲੀ ਦੇ ਵਿੱਚ ਜਿਹੜਾ ਹੈਗਾ ਆਪ ਮੁਹਾਰੇ, ਆਪ ਮੁਹਾਰਤਾ ਦਿਖਾ ਕੇ ਜਿਹੜਾ ਇਸ ਦੇ ਵਿੱਚ ਸ਼ਮੂਲੀਅਤ ਕਰਾਂਗੇ। ਤੁਹਾਡੇ ਨਾਲ ਬੱਸਾਂ ਦੇ ਰੂਟ ਵੀ ਸ਼ੇਅਰ ਹੋ ਚੁੱਕੇ ਹੈ। ਤੁਸੀਂ ਆਪਣੀ ਜਥੇਬੰਦੀ ਦੇ ਨਾਲ ਜਿਸ ਦੇ ਨਾਲ ਜੁੜੇ ਹੋਏ ਹੋ, ਉਹਨਾਂ ਦੇ ਆਗੂਆਂ ਦੇ, ਬਲਾਕ ਆਗੂਆਂ ਜਾਂ ਜ਼ਿਲ੍ਹਾ ਆਗੂਆਂ ਦੇ ਨਾਲ ਸੰਪਰਕ ਕਰਕੇ ਜਿਹੜਾ ਜਾਂ ਕੁਝ ਮੈਸੇਜ ਫਰੰਟ ਵੱਲੋਂ ਵੀ ਜਿਹੜਾ ਬੱਸਾਂ ਦੇ ਰੂਟ ਸ਼ੇਅਰ ਹੋਏ ਨੇ, ਕੰਟੈਕਟ ਨੰਬਰ ਨੇ, ਤਾਂ ਤੁਸੀਂ ਆਪ ਮੁਹਾਰੇ ਆਪਣੇ ਨਾਮ ਲਿਖਾਓ ਔਰ ਇਸ ਚੀਜ਼ ਦੇ ਵਿੱਚ ਜਿਹੜਾ ਤੁਸੀਂ ਸ਼ਮੂਲੀਅਤ ਵੀ ਕਰੋ, ਤਾਂ ਜੋ ਆਪਾਂ ਇਸ ਰੈਲੀ ਨੂੰ ਜਿਹੜਾ ਹੈਗਾ ਉਹ ਸਫਲ ਬਣਾ ਕੇ ਆਪਣਾ ਜਿਹੜਾ ਬਣਦਾ ਹੱਕ ਹੈ, ਪੰਜਾਬ ਪੇਅ ਸਕੇਲ, 6ਵੇਂ ਪੇ ਕਮਿਸ਼ਨ ਦੇ ਵਿੱਚ ਪੱਕੀਆਂ ਫਿਕਸੇਸ਼ਨ ਜਿਹੜੀਆਂ ਉਹ ਆਪਾਂ ਜਮ੍ਹਾਂ ਕਰਵਾ ਸਕੀਏ, ਕਿਉਂਕਿ 30 ਸਤੰਬਰ ਨੂੰ ਜਿਹੜਾ ਉਹ ਕੋਰਟ ਦੇ ਵਿੱਚ ਵੀ ਸੁਣਵਾਈ ਹੈ। ਇਸ ਪੱਖ ਤੋਂ ਜਿਹੜਾ ਹੈ ਇਹ ਸਾਡਾ ਧਰਨਾ ਹੋਰ ਵੀ ਜ਼ਿਆਦਾ ਜਿਹੜਾ ਹੈ ਉਹ ਜ਼ਰੂਰੀ ਹੋ ਜਾਂਦਾ ਹੈ, ਇਸ ਰੈਲੀ ਨੂੰ ਸਫਲ ਬਣਾਉਣਾ ਹੋਰ ਵੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈਗਾ। ਤਾਂ ਇਹਦੇ ਵਾਸਤੇ ਸਾਥੀਓ ਜ਼ਰੂਰਤ ਕਿਸ ਚੀਜ਼ ਦੀ ਹੈ? ਇਸ ਦੇ ਵਿੱਚ ਜ਼ਰੂਰਤ ਹੈ ਤੁਹਾਡੀ ਵੱਡੀ ਗਿਣਤੀ ਦੀ, ਉੱਥੇ ਤੁਹਾਡੇ ਵੱਡੇ ਇਕੱਠ ਦੀ। ਤੁਹਾਡੀ ਵੱਡੀ ਇਕੱਠ ਨੇ ਔਰ ਵੱਡੀ ਗਿਣਤੀ ਨੇ ਜਿਹੜਾ ਹੈਗਾ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣੀ ਹੈ ਕਿ ਇਹ ਲੋਕ ਜਿਹੜਾ ਹੈ ਹੁਣ ਜਾਗਰੂਕ ਹੋ ਚੁੱਕੇ ਨੇ, ਇਹ ਜਾਗ ਚੁੱਕੇ ਨੇ ਔਰ ਇਹ ਜਾਗੇ ਹੋਏ ਲੋਕ ਜਿਹੜਾ ਸਾਡੇ ਲਈ ਬਹੁਤ ਵੱਡੀ ਸਿਰਦਰਦੀ ਬਣਨਗੇ। ਸੋ ਸੱਤਾ ਤੋਂ ਪਹਿਲਾਂ ਆਈ, ਤੁਹਾਡੇ ਨਾਲ ਵਾਅਦੇ ਕਰਦੀ ਆਈ ਸਰਕਾਰ ਜਿਹੜੀ ਹੈ, ਉਹ ਜਦੋਂ ਹਾਈ ਕੋਰਟ, ਸੁਪਰੀਮ ਕੋਰਟ ਦੇ ਆਰਡਰ ਵੀ ਤੁਹਾਡੇ ਪੱਖ ਦੇ ਵਿੱਚ ਆਉਂਦੇ ਨੇ, ਉਹਨਾਂ ਤੋਂ ਵੀ ਮੁਨਕਰ ਹੋ ਰਹੀ ਹੈ। ਤਾਂ ਸਾਥੀਓ, ਵੇਲਾ ਆ ਗਿਆ ਹੈ, ਵੇਲਾ ਆ ਗਿਆ ਹੈ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਕਿਹਾ ਸੀਗਾ ਕਿ ਮੈਂ ਲੋਕਾਂ ਨੂੰ ਬੋਲਣਾ ਸਿਖਾਇਆ, ਮੈਂ ਲੋਕਾਂ ਨੂੰ ਗਲਤ ਦੇ ਵਿਰੁੱਧ ਜਿਹੜਾ ਉਹ ਆਵਾਜ਼ ਜਿਹੜਾ ਹੈ ਉਹ ਉਠਾਣੀ ਸਿਖਾਇਆ ਹੈਗਾ। ਤਾਂ ਉਹ ਵੇਲਾ ਆ ਗਿਆ, ਤੁਹਾਨੂੰ ਹੁਣ ਆਪਣੀ ਆਵਾਜ਼ ਉਠਾਉਣੀ ਪਊਗੀ। ਤੁਹਾਨੂੰ ਜਿਹੜਾ ਕੋਰਟਾਂ ਦੇ ਰਾਹੀਂ ਕੁਝ ਰਿਲੀਫ ਮਿਲੀ ਹੈ, ਤਾਂ ਉਹਦੇ ਵਿੱਚ ਵੀ ਕੁਝ ਚੋਰ ਮੋਰੀਆਂ ਜਿਹੜੀਆਂ ਉਹ ਰਹਿ ਜਾਂਦੀਆਂ ਹੈਗੀਆਂ, ਕੁਝ ਡਿਪਾਰਟਮੈਂਟ ਜਿਹੜਾ ਹੈਗਾ ਉਸ ਦੇ ਵਿੱਚ ਆਪਣੀ ਅੱਗੇ ਚੱਲ ਕੇ ਭੂਮਿਕਾ ਨਿਭਾ ਰਿਹਾ। ਤਾਂ ਉਹਨਾਂ ਚੋਰ ਮੋਰੀਆਂ ਨੂੰ ਖਤਮ ਕਰਨ ਦੇ ਵਾਸਤੇ ਸਾਥੀਓ ਹੁਣ ਸਾਨੂੰ ਵੱਡੇ ਕਾਫਲਿਆਂ ਦੀ ਲੋੜ ਹੈ, ਸਾਨੂੰ ਵੱਡੇ ਸਾਥ ਦੀ ਲੋੜ ਹੈ, ਵੱਡੇ ਇਕੱਠ ਦੀ ਜਿਹੜੀ ਹੈ ਉਹ ਸਾਥੀਓ ਲੋੜ ਹੈ। ਤਾਂ ਆਓ ਸਾਥੀਓ ਸਾਰੇ ਤੁਸੀਂ ਆਪਾਂ ਇਸ ਰੈਲੀ ਨੂੰ ਜਿਹੜਾ ਉਹ ਮਹਾਂ ਰੈਲੀ ਦਾ ਰੂਪ ਦਈਏ ਔਰ ਇਸ ਨੂੰ ਇਤਿਹਾਸਕ ਰੈਲੀ ਬਣਾ ਕੇ ਜਿਹੜਾ ਉਹ ਇਹ ਸਾਬਤ ਕਰੀਏ ਕਿ ਪੰਜਾਬ ਦੇ ਜਿਹੜੇ ਇਹ ਮੁਲਾਜ਼ਮ ਨੇ, ਇਹਨਾਂ ਨੇ, ਪੰਜਾਬ ਦੇ ਮੁਲਾਜ਼ਮਾਂ ਨੇ ਜਿਹੜਾ ਆਉਣ ਵਾਲੇ ਸਮੇਂ ਦੇ ਵਾਸਤੇ ਵੀ ਜਿਹੜਾ ਉਹ ਸਮਾਜ ਸੇਵਕ ਦੇ ਤੌਰ ਵਿੱਚ ਵੀ ਕੰਮ ਕਰਨਾ, ਕਿਉਂਕਿ ਇਹਦੇ ਵਿੱਚ ਅਧਿਆਪਕ ਵੀ ਨੇ ਔਰ ਨਰਸਿੰਗ ਵਾਲੇ ਸਾਥੀ ਵੀ ਨੇ ਜਾਂ ਹੋਰ ਵਿਭਾਗਾਂ ਦੇ ਸਾਥੀ ਵੀ ਨੇ। ਤਾਂ ਇਸ ਲਈ ਅਸੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਔਰ ਨਾਲ ਦੀ ਨਾਲ ਅਸੀਂ ਇਹ ਅਪੀਲ ਵੀ ਕਰਦੇ ਹਾਂ ਕਿ ਆਪਣਾ ਜਿਹੜੀ ਇਹ ਰੈਲੀ ਹੈਗੀ ਹੈ, ਤਾਂ ਇਹਦੇ ਵਾਸਤੇ ਸਾਥੀਓ ਬੱਸਾਂ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ। ਬੱਸਾਂ ਕਾਫੀ ਵੱਡੀ ਤਾਦਾਦ ਦੇ ਵਿੱਚ ਆ ਰਹੀਆਂ ਨੇ। ਤਾਂ ਜਿਹੜੇ ਮੁਲਾਜ਼ਮ ਸਾਥੀ, ਜਿਵੇਂ ਆਪਾਂ ਗੱਲ ਕਰ ਲੈਂਦੇ ਆ ਪੰਜਾਬ ਪੁਲਿਸ ਵਾਲਿਆਂ ਦੀ ਜਾਂ ਹੋਰ ਕੁਝ ਮਹਿਕਮੇ ਦੇ ਸਾਥੀ ਜਿਹੜੇ ਆ, ਕੁਝ ਇਹੋ ਜਿਹੀਆਂ ਉਹਨਾਂ ਦੀਆਂ ਡਿਊਟੀਆਂ ਨੇ ਕਿ ਉਹ ਆ ਨਹੀਂ ਸਕਦੇ, ਤਾਂ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਅਸੀਂ ਇੱਕ ਤੁਹਾਡੇ ਨਾਲ ਸਕੈਨਰ ਜਿਹੜਾ ਉਹ ਫਰੰਟ ਵੱਲੋਂ ਸ਼ੇਅਰ ਕਰ ਰਹੇ ਹਾਂ, ਕਿਉਂਕਿ ਜਿਹੜੀ ਇਹ ਲੜਾਈ ਚੱਲ ਰਹੀ ਹੈਗੀ ਹੈ ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫਰੰਟ ਵੱਲੋਂ, ਉਹ ਲੜਾਈ ਇਹੀ ਚੱਲ ਰਹੀ ਹੈ ਕਿ ਪੰਜਾਬ ਦੇ ਜੁਲਾਈ 2020 ਤੋਂ ਬਾਅਦ ਭਰਤੀ ਹੋਏ ਹਰ ਮੁਲਾਜ਼ਮ ਤੇ ਜਿਹੜਾ ਹੈ ਉਹ ਪੰਜਾਬ ਦਾ ਪੇਅ ਸਕੇਲ ਲਾਗੂ ਕਰਿਆ ਜਾਵੇ। ਹੁਣ ਤੱਕ ਜਿੰਨੇ ਵੀ ਆਰਡਰ ਆ ਚੁੱਕੇ ਨੇ, ਸਾਰਿਆਂ ਦੇ ਇਕੱਠੇ ਤੌਰ ਤੇ ਜਿਹੜਾ ਉਹ ਸਪੀਕਿੰਗ ਆਰਡਰ ਜਾਰੀ ਹੋਣ। ਜਿੰਨੇ ਵੀ ਕੇਸ ਹੁਣ ਤੱਕ, ਭਾਵੇਂ ਕੋਈ ਕਾਡਰ ਮਰਜ਼ੀ ਹੋਵੇ, ਜਿੰਨੇ ਕੇਸ ਹੁਣ ਤੱਕ ਜਿਹੜੇ ਆ ਜਿਨ੍ਹਾਂ ਦੇ ਫੈਸਲੇ ਹੋ ਚੁੱਕੇ ਆ, ਤਾਂ ਇਹ ਮੰਗ ਵੀ ਹੈਗੀ ਹੈ। ਔਰ ਪਹਿਲੀ ਮੰਗ ਜਿਹੜੀ ਹੈਗੀ ਆ, ਉਹ ਸਹੀ ਰੂਪ ਦੇ ਵਿੱਚ ਫਿਕਸੇਸ਼ਨਾਂ ਜਿਹੜੀਆਂ ਹੈਗੀਆਂ, ਉਹ 30 ਸਤੰਬਰ ਨੂੰ ਜਿਹੜਾ ਉਹ ਕੋਰਟ ਦੇ ਵਿੱਚ ਜਮ੍ਹਾਂ ਹੋਣ। ਉਦੋਂ ਬਾਅਦ ਇਹ ਸਾਡੀ ਮੰਗ ਜਿਹੜੀ ਹੈ ਉਹ ਸ਼ੁਰੂ ਤੋਂ ਲੈ ਕੇ ਚੱਲ ਰਹੀ ਹੈ ਕਿ ਫੈਸਲਾ ਜਿਹੜਾ ਉਹ ਜਨਰਲਾਈਜ਼ ਹੋਵੇ, ਪੰਜਾਬ ਦੇ ਸਮੂਹ ਮੁਲਾਜ਼ਮ ਜਿਹੜੇ ਜੁਲਾਈ 2020 ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਦੇ ਉੱਪਰ ਲਾਗੂ ਹੋਵੇ। ਸੋ ਸਾਥੀਓ, ਇਸੇ ਆਸ ਤੇ ਉਮੀਦ ਦੇ ਨਾਲ ਕਿ ਇਸ ਵਾਰ ਜਿਹੜਾ ਹੈਗਾ ਉਹ ਤੁਸੀਂ ਸਾਰੇ ਏਕੇ ਦਾ ਸਬੂਤ ਦੋਗੇ ਔਰ ਦਿੜਬਾ ਦੀ ਧਰਤੀ ਤੇ ਜਿਹੜਾ ਹੈਗਾ ਸਰਕਾਰ ਦਾ ਜਿਹੜਾ ਬੈਕ ਗੇਅਰ ਜਿਹੜਾ ਉਹ ਤੁਸੀਂ ਪਾਓਗੇ ਔਰ ਸਰਕਾਰ ਜਿਹੜੀ ਹੈ ਤੁਹਾਡੇ ਵਿਰੁੱਧ ਚਾਲ ਚੱਲ ਰਹੀ ਹੈ, ਉਸ ਚਾਲ ਨੂੰ ਜਿਹੜਾ ਤੁਸੀਂ ਨਾਕਾਮ ਕਰੋਗੇ ਔਰ ਤੁਹਾਡੀ ਵੱਡੀ ਗਿਣਤੀ ਨੇ ਸਾਥੀਓ ਇਹ ਕਰ ਵੀ ਦੇਣਾ। ਤੁਸੀਂ ਇਤਿਹਾਸ ਸਿਰਜਕ ਰਹੇ ਹੋ। ਜਿੰਨੀਆਂ ਵੀ ਜਥੇਬੰਦੀਆਂ ਦੇ ਮੁਲਾਜ਼ਮ ਰਹੇ ਆ ਬੇਰੁਜ਼ਗਾਰੀ ਦੇ ਵਿੱਚ, ਉਹਨਾਂ ਨੇ ਬਹੁਤ ਕੀਰਤੀਮਾਨ ਸਥਾਪਿਤ ਕੀਤੇ ਨੇ। ਔਰ ਇੱਕ ਵਾਰ ਫਿਰ ਤੋਂ ਜਿਹੜਾ ਉਹ ਪੀਪਾ ਮੰਤਰੀ ਆਪਾਂ ਕਹਿ ਸਕਦੇ ਹਾਂ ਦੋ, ਹਰਪਾਲ ਸਿੰਘ ਚੀਮਾ ਜਿਹੜਾ ਉਹਨੂੰ ਸਬਕ ਸਿਖਾਉਣ ਦੇ ਵਾਸਤੇ ਔਰ ਨਾਲ ਹੀ ਦੋਨੋਂ ਪੰਜਾਬ ਪ੍ਰਧਾਨ ਅਮਨ ਅਰੋੜਾ ਔਰ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਵੀ ਉਹ ਕੋਈ ਬਹੁਤੀ ਦੂਰੀ ਤੇ ਨਹੀਂ ਹੈਗੇ, ਉਹਨਾਂ ਦੇ ਵੀ ਘਰਾਂ ਤੱਕ ਆਵਾਜ਼ ਪਹੁੰਚਾਉਣ ਦੇ ਵਾਸਤੇ ਜਿਹੜਾ ਇਸ ਵਾਰ ਵੱਡੀ ਲਾਮਬੰਦੀ ਦੇ ਨਾਲ, ਵੱਡੇ ਇਕੱਠਾਂ ਦੇ ਨਾਲ ਜਿਹੜਾ ਹੈਗਾ ਉਹ ਦਿੜਬਾ ਦੀ ਜਿਹੜੀ ਹੈ ਧਰਤੀ ਹੈ, ਉੱਥੇ ਤੁਸੀਂ ਸਾਰੇ ਪਹੁੰਚੋਗੇ। ਸੋ ਇਸੇ ਉਮੀਦ ਦੇ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਜੀ।